ਪੰਜਾਬ ਸਰਕਾਰ ਦੇ ਕਈ ਮੰਤਰੀਆਂ ਕਈ ਅਫਸਰਾਂ ਰਾਤ ਨੀਂਦ ਨਹੀਂ ਆਈ ਪੰਜਾਬ ਦੇ ਕਈ ਹੋਰ ਦਲਾਂ ਦੇ ਆਗੂਆਂ ਨੂੰ ਵੀ ਰਾਤ ਨੀਂਦ ਨਹੀਂ ਆਈ ਸਰਕਾਰ ਨੂੰ ਤਾਂ ਜਿਵੇਂ ਸੱਪ ਸੁੰਘ ਗਿਆ ਹੋਵੇ ਉਹ ਇਸ ਮਸਲੇ ਤੇ ਬੋਦੇ ਵੀ ਨਹੀਂ ਦੂਜੇ ਦਲ ਵੀ ਦੂਜੇ ਹੋਰ ਦਲਾਂ ਦੇ ਵਿਰੋਧੀ ਦਲ ਤੋਂ ਲੈ ਕੇ ਬਾਕੀ ਲੀਡਰ ਵੀ ਇਸ ਮਸਲੇ ਤੇ ਬੋਲਣ ਲਈ ਤਿਆਰ ਕਿਉਂ ਨਹੀਂ 8 ਕਿਲੋ ਤੋਂ ਜ਼ਿਆਦਾ ਗਹਿਣਿਆਂ ਦੀ ਬਰਾਮਦਗੀ ਦੱਸੀ ਗਈ ਕਈ ਥਾਵਾਂ ਤੇ ਪ੍ਰਾਪਰਟੀ ਦਾ ਜ਼ਿਕਰ ਆਇਆ ਦਿੱਲੀ ਦੇ ਕੁਝ ਦਲਾਲ ਨੇ ਜਿਹੜੇ ਇਹ ਮੰਡੀ ਖਰੀਦਣਾ ਚਾਹੁੰਦੇ ਨੇ ਕਾਰਪਟ ਘਰਾਣੇ ਨੇ ਜਿਹੜੇ ਮੰਡੀ ਖਰੀਦਣਾ ਚਾਹੁੰਦੇ ਨੇ ਇਹ ਤੈਅ ਕੀਤਾ ਗਿਆ ਕਿ ਪਹਿਲਾਂ ਇਹ ਪੁੱਡਾ ਨੂੰ ਤਬਦੀਲ ਕਰੋ ਫਿਰ ਪੁੱਡਾ ਅੱਗੇ ਓਪਨ ਬਾਜ਼ਾਰ ਦੇ ਬਹਾਨੇ ਉਹਨਾਂ ਦੇ ਹਵਾਲੇ ਕਰ ਦੇਵੇ ਕੀ ਆਪਣੀ ਸਰਕਾਰ ਨੂੰ ਸਵਾਲਾਂ ਦੇ ਘੇਰ ਚ ਲਿਆ ਖੜਾ ਕੀਤਾ ਕੀ ਆਪਣੀ ਹੀ ਸਰਕਾਰ ਨੂੰ ਸ਼ੀਸ਼ਾ ਧਖਾ ਦਿੱਤਾ ਮਲਵਿੰਦਰ ਕੰਗ ਨੇ ਸੰਸਦੀ ਕਮੇਟੀ ਦੀ ਚੇਅਰਮੈਨ ਨੂੰ ਸੰਸਦੀ ਕਮੇਟੀ ਦੇ ਚੇਅਰਮੈਨ ਨੂੰ ਚਿੱਠੀ ਲਿਖੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਪੰਜਾਬ ਸਰਕਾਰ ਚ ਖਲਬਲੀ ਹੈ ਪੰਜਾਬ ਸਰਕਾਰ ਚੁੱਪ ਵਟ ਗਈ ਹੈ ਪੰਜਾਬ ਸਰਕਾਰ ਦੇ ਕਈ ਮੰਤਰੀਆਂ ਕਈ ਅਫਸਰਾਂ ਨੂੰ ਰਾਤ ਨੀਂਦ ਨਹੀਂ ਆਈ ਸਰਕਾਰ ਦੀ ਤਾਂ ਗੱਲ ਛੱਡੋ ਪੰਜਾਬ ਦੇ ਕਈ ਹੋਰ ਦਲਾਂ ਦੇ ਆਗੂਆਂ ਨੂੰ ਵੀ ਰਾਤ ਨੀਂਦ ਨਹੀਂ ਆਈ ਇਹ ਬੇਚੈਨੀ ਇਹ ਤੜਫ ਇਹ ਸਹਿਮ ਇਹ ਡਰ ਇਹ ਖਲਬਲੀ ਕਿਸ ਘਰ ਨੇ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਸੀਬੀਆਈ ਵੱਲੋਂ ਕੀਤੀ ਗਈ ਗ੍ਰਿਫਤਾਰੀ ਤੋਂ ਬਾਅਦ ਸਰਕਾਰ ਨੂੰ ਤਾਂ ਜਿਵੇਂ ਸੱਪ ਸੁੰਘ ਗਿਆ ਹੋਵੇ ਉਹ ਇਸ ਮਸਲੇ ਤੇ ਬੋਲੇ ਨਹੀਂ ਰਹੀ ਹੋਰ ਸੱਜੇ ਖੇਪੇ ਸਭ ਬੋਲ ਰਹੀ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਨਾਲ ਉਹਨਾਂ ਦੇ ਮਨੀਸ਼ ਸ਼ੋਧਿਆ ਪਹੁੰਚੇ ਹੋਏ ਸੀਗੇ ਜੀ ਤਰਨਤਾਰਨ ਦੇ ਵਿੱਚ ਜਿਮਨੀ ਚੌਂੜੀ ਨੂੰ ਦੂਜਵਾਰ ਤੇ ਕਾਗਜ਼ ਢਾਕਲ ਕਰਨ ਟੋਟ ਕੇ ਬਿਆਨੀਆਂ ਉਥੇ ਖੂਬ ਸੁਣਾਈ ਪਰ ਇਸ ਮਸਲੇ ਤੇ ਸਰਕਾਰ ਦਾ ਮੂੰਹ ਕਿਉਂ ਕਿਉਂ ਨਹੀਂ ਖੁੱਲ ਰਿਹਾ ਇਸ ਵਾਰ ਹੈਗਾ ਦੂਜੇ ਦਲ ਵੀ ਦੂਜੇ ਹੋਰ ਦਲਾਂ ਦੇ ਵਿਰੋਧੀ ਦਲ ਤੋਂ ਲੈ ਕੇ ਬਾਕੀ ਲੀਡਰ ਵੀ ਇਸ ਮਸਲੇ ਤੇ ਬੋਲਣ ਲਈ ਤਿਆਰ ਕਿਉਂ ਨਹੀਂ ਸੀਵੀ ਨੇ ਰੇਡ ਕੀਤੀ ਰੇਡ ਦੇ ਆਧਾਰ ਤੇ ਕਹਿੰਦੇ ਜੀ ਰਿਸ਼ਵਤ ਵਾਲੇ ਮਾਮਲੇ 'ਚ ਪੜਿਆ ਫਿਰ ਇਹ ਰੇਡ ਵੱਧ ਕੇ ਘਰਾਂ ਤੱਕ ਚਲੀ ਗਈ ਕੋਠੀਆਂ ਤੱਕ ਚਲੀ ਗਈ ਫਲੈਟਾਂ ਤੱਕ ਚਲੀ ਗਈ ਫਾਰਮ ਹਾਊਸ ਤੱਕ ਚਲੀ ਗਈ ਤੇ ਕਹਿੰਦੇ ਜੀ ਚੰਡੀਗੜ੍ਹ ਵਾਲੀ ਜਿਹੜੀ ਕੋਠੀ ਸੀ ਉਹਦੇ ਵਿੱਚੋਂ ਤਾਂ ਮਰਾਮਦ ਕੀਤੀ ਇਸ ਕਦਰ ਹੋਣ ਲੱਗ ਗਈ ਕਿ ਇੱਕ ਛੱਡੋ ਦੋ ਛੱਡੋ ਤਿੰਨ ਤਿੰਨ ਨੋਟ ਗਿਣਣ ਵਾਲੀ ਮਸ਼ੀਨਾਂ ਬੁਲਾਉਣੀ ਪੈਗੀਆਂ ਮੇਜ਼ ਕੁਰਸੀਆਂ ਬੈਡਾਂ ਦੇ ਉੱਤੇ ਨੋਟ ਰੱਖਣ ਦੀ ਜਗ੍ਹਾ ਤਾਂ ਨਹੀਂ ਬੱਜੀ ਕਹਿੰਦੇ ਫਰਸ਼ ਤੇ ਹੀ ਢੇਡੀਆਂ ਲਾ ਲਈਆਂ ਪੈਚੀਆਂ ਚੋਂ ਬੈਗਾਂ ਚੋਂ ਨੋਟ ਨਿਕਲੇ ਹੁੰਸੀ ਵੀ ਤਹੀ ਤੰਪਰ ਦਾ ਜੋ ਕੁਛ ਪੁੱਲਰ ਸਾਹਿਬ ਦੇ ਘਰੋਂ ਬਰਾਮਦ ਹੋਇਆ ਜੇ ਆਪਾਂ ਉਹਦੀ ਗੱਲ ਕਰੀਏ ਤਾਂ ਕਹਿੰਦੇ ਜੀ 7 ਕਰੋੜ ਕੈਸ਼ ਮਿਲਿਆ ਨਕਦ ਤੇ ਇਹਦੇ ਵਿੱਚ ਕਹਿੰਦੇ ਵਾਧਾ ਘਾਟਾ ਵੀ ਹੋ ਸਕਦਾ ਜੀ ਡੇਢ ਕਿਲੋ ਤੋਂ ਜ਼ਿਆਦਾ ਗਹਿਣਿਆਂ ਦੀ ਬਰਾਮਦਗੀ ਦੱਸੀ ਗਈ ਕਈ ਥਾਵਾਂ ਤੇ ਪ੍ਰਾਪਰਟੀ ਦਾ ਜ਼ਿਕਰ ਆਇਆ ਕਿ ਖੰਨੇਚ ਵੀ ਐ ਜੀ ਲੁਧਿਆਣੇ ਵੀ ਐ ਜੀ ਚੰਡੀਗੜ੍ਹ ਵੀ ਐ ਜੀ ਮਹਾਲੀ ਵੀ ਐ ਜੀ ہاں ਜੀ ਦਿੱਲੀ ਦੇਖਣ ਵੀ ਪਤਾ ਨਹੀਂ ਕਿੱਥੇ ਕਿੱਥੇ ਤਾਂ ਮਤਲਬ ਅਜੇ ਤਾਂ ਉਹ ਐ ਜਿਹੜੀਆਂ ਸਿੱਧੀਆਂ ਪਤਾ ਲੱਗੀਆਂ ਹੋਰ ਪਤਾ ਨਹੀਂ ਹੈ ਨਾ ਫਿਰ ਕਹਿੰਦੇ ਜੀ ਮਸਤੀ ਤੇ ਆਡੀ ਕਾਰਾਂ ਦੀਆਂ ਹਾਂ ਚਾਬੀਆਂ-ਜੁਬੀਆਂ ਮਿਲੀਆਂ ਜੀ 22 ਲਗਜ਼ਰੀ ਗੱਡੀਆਂ ਤੇ ਲੋਕਰ ਦੀਆਂ ਚਾਬੀਆਂ ਮਿਲੀਆਂ ਤੇ 40 ਕਹਿੰਦੇ ਜੀ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਬੜੀ ਮਹਿੰਗੀ ਸ਼ਰਾਬ ਹੈਨਾ ਪਿਸਟਲ ਮੇਰੇ ਆਹ ਘੜੀਆਂ ਦਰਜਨਾ ਚ ਮਿਲੀਆਂ ਤੇ ਕਾਫੀ ਕੁਝ ਬਰਾਮਦ ਹੋਇਆ ਕਹਿੰਦੇ ਜੀ ਇਹ ਸਰਜਿਕ ਭੁੱਲਰ ਦਾ ਚਲੋ ਪਰ ਤੁਸੀਂ ਇੱਕ ਪਹਿਲੂ ਦੇਖੋ ਕਿ ਚੋ ਪਹਿਲਾਂ ਕਿ ਮੈਂ ਇਸ ਪ੍ਰਿਸ਼ਟਾਚਾਰੀ ਵਾਲੇ ਪਹਿਲੂ ਨੂੰ ਗੱਲ ਅੱਗੇ ਤੋਰਾਂ ਜਿਸ ਸਥਿਤੀ 'ਚ ਇਸ ਸਮੇਂ ਖੜਾ ਸਾਰਾ ਵਰਤਾਰਾ ਇੱਕ ਦੌਰ ਦੇਖੋ ਕਿ ਪੰਜਾਬ ਦਾ ਗਵਾਂਢੀ ਸੂਬਾ ਹਰਿਆਣਾ ਹਰਿਆਣਾ ਦਾ ਇੱਕ ਆਈਪੀਐਸ ਅਧਿਕਾਰੀ ਜਿਹੜਾ ਇਸ ਤਰ੍ਹਾਂ ਡੀਆਈਜੀ ਰੈਂਕ ਦਾ ਪੂਰਨ ਕੁਮਾਰ ਉਹ ਖੁਦਕੁਸ਼ੀ ਕਰ ਲੈਂਦਾ ਤੇ ਉਸ ਮਾਮਲੇ ਚ ਇਸ ਹਮ ਖੁਦਕੁਸ਼ੀ ਕਰਦਾ ਐਸਆਈ ਖੁਦਕੁਸ਼ੀ ਕਰਦਾ ਸੰਦੀਪ ਕੁਮਾਰ ਜੀ ਕੇ ਇਹ ਰਿਸ਼ਵਤ ਖੋਰੀ ਦਾ ਮਾਮਲਾ ਸੀ ਸੋ ਉਹ પોલીસ ਅਧਿਕਾਰੀ ਦੀ ਖੁਦਕੁਸ਼ੀ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਰਚਰਨ ਭੁੱਲਰ ਵਾਲੀ ਰਿਸ਼ਵਤ ਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਤੇ ਹੁਣ ਅੱਜ ਜਿਹੜੀ ਖਬਰ ਆ ਰਹੀ ਹੈ ਪੰਜਾਬ ਦੇ ਸਾਬਕਾ ਡੀਜੀਪੀ ਰਹੇ ਨੇ ਮੁਹੰਮਦ ਮੁਸਤਫਾ ਅਤੇ ਉਹ ਉਹਨਾਂ ਦੀ ਪਤਨੀ ਪੰਜਾਬ ਦੇ ਵਿੱਚ ਰਜੀ ਸੁਲਤਾਨਾ ਮੰਤਰੀ ਰਹੀ ਆ ਉਹਨਾਂ ਦਾ ਮੁੰਡਾ ਕਹਿੰਦੇ ਜੀ ਓਵਰਡੋਜ਼ ਨਾਲ ਮਰ ਗਿਆ ਪੰਜਕੂਲੇ ਚ ਰਹਿੰਦੇ ਸੀ ਜੀ ਕਹਿੰਦੇ ਕੋਈ ਦਵਾਈ ਦੀ ਓਵਰਡੋਜ਼ ਹੋ ਗਈ ਜ ਉਹਦੇ ਕਰਕੇ ਇਹ ਕਿਹਾ ਜਾ ਰਿਹਾ ਤਤਸਤ ਚ ਕੀ ਹੈ ਪਤਾ ਨਹੀਂ ਪਰ ਤੁਸੀਂ ਇਹ ਵਰਤਾਰਾ ਦੇਖੋ ਕਿ ਹਰਿਆਣਾ ਚ ਪੰਜਾਬ ਚ ਪੁਲਿਸ ਤੰਤਰ ਚ ਕੈਸੀ ਖਲਬਰੀ ਜੀ ਦੀ ਖਬਰਾਂ ਨੇ ਪਰ ਜੋ ਬ੍ਰਾਮਦਗੀ ਦਾ ਹਵਾਲਾ ਦਿੱਤਾ ਜਾ ਰਿਹਾ ਠੀਕ ਹੈ ਅਜੋ ਸੀਬੀਆਈ ਅਦਾਲਤ 'ਚ ਪੇਸ਼ ਕਰਤਾ ਪ੍ਰਮਾਣ ਹੋ ਗਿਆ ਕਾਰਵਾਈ ਸ਼ੁਰੂ ਹੋ ਗਈ ਸਾਰਾ ਕੁਝ ਚੱਲਣਾ ਇਹ ਲੰਬੀ ਪ੍ਰਕਿਰਿਆ ਹੈ ਹੁਣ ਲੰਬੀ ਬਾਣੀ ਪੈ ਗਿਆ ਹੁਣ ਕੰਮ ਪਰ ਇਹ ਮਾਮਲਾ ਹੁਣ ਸੀਬੀਆਈ ਤੱਕ ਨਹੀਂ ਰਹਿਣਾ ਇਸ ਦੇ ਵਿੱਚ ਹੁਣ ਈਡੀ ਇਨਵੋਲ ਹੋਏਗੀ ਕਿਉਂਕਿ ਇਹ ਮਾਮਲਾ ਕੱਲਾ ਰਿਸ਼ਵਤ ਦਾ ਨਹੀਂ ਹੈ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਹੈ ਸਰੋਤਾਂ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਹੈ ਕਿ ਜਿਹੜੀ ਤਨਖਾਏ ਦੀ ਉਹ ਕਿੰਨੀ ਕੜਾਈ ਕਦੋਂ ਕਦੋਂ ਕੜਾਈ ਵਧਦੀ ਵੀ ਕਿ ਨਹੀਂ ਵਧਦੀ ਹੋਰ ਕੀ ਕੁਝ ਵਰਤਿਆ ਪਰ ਬ੍ਰੂਤੀ ਤਲਾ ਦੀ ਚੁੱਪ ਅਫਸਰ شاہੀ ਦੀ ਚੁੱਪ ਸਿਆਸੀ ਧਿਰਾਂ ਦੀ ਚੁੱਪ ਸੱਤਾਧਾਰੀ ਜਮਾਤ ਦੀ ਚੁੱਪ ਕੀ ਮਾਇਨੇ ਹੈ ਇਸ ਕਿਸ ਨੂੰ ਕਿਉਂ ਦਰਸਤਾ ਹਾਂ ਕੋਈ ਡੈਲੀ ਡਿਊਰੀ ਹੈ ਵੀ ਕੋਈ ਪੰਨੇ ਨੇ ਕੋਈ ਈਮੇਲ ਨੇ ਕੋਈ WhatsApp ਹੈ ਕੋਈ ਲੈਂਡ ਦੇਣ ਦਾ ਖਾਤਾ ਲਾਇਆ ਹੋਇਆ ਹੈ ਕੋਈ ਹਸਾਬ ਕਿਤਾਬ ਹੈ ਕੌਣ ਕੌਣ ਇਸ ਮਾਮਲੇ ਚ ਇਨਵੋਲ ਹੋ ਸਕਦਾ ਹੈ ਪੰਜਾਬ ਦੇ ਵਿੱਚ ਇਸ ਰੈਂਕ ਦੇ ਉੱਤੇ ਕਿੰਨੇ ਅਧਿਕਾਰੀ ਨੇ ਇਥੋਂ ਥੱਲੇ ਵੀ ਤੇ ਉੱਤੋਂ ਵੀ ਅਧਿਕਾਰੀ ਨੇ ਸਿਵਲ ਪ੍ਰਸ਼ਾਸਨ ਚ ਵੀ ਨੇ ਪੁਲਿਸ ਪ੍ਰਸ਼ਾਸਨ ਚ ਵੀ ਨੇ ਕੀ ਇੱਕ ਕਰਚਰਨ ਭੁੱਲ ਰਹੇ ਰਿਸ਼ਵਤ ਲੈਂਦਾ ਜਾਂ ਇੱਕ ਕਰਚਰਨ ਭੁੱਲ ਰਹੇ ਭ੍ਰਸਟ ਕੀ ਸੋ ਸ਼ਿਕਾਇਤ ਆਉਣ ਤੋਂ ਬਾਅਦ ਹੀ ਪ੍ਰਕਿਰਿਆ ਸ਼ੁਰੂ ਕਰਨੀ ਇਹਨਾਂ ਪਪਾਗਾ ਨੇ ਕੀ ਇਹ ਪ੍ਰਕਿਰਿਆ ਇਮਾਨਦਾਰੀ ਨਾਲ ਹੁੰਦੀ ਹੈ ਕੀ ਇਹਦੇ ਪਿੱਛੇ ਰਾਜਨੀਤਿਕ ਤਾਕਤਾਂ ਸ਼ਕਤੀਆਂ ਕੰਮ ਨਹੀਂ ਕਰਦੀਆਂ ਕੀ ਇਹ ਤੋਂ ਬਾਅਦ ਮੰਨਿਆ ਜਾਵੇ ਕਿ ਹੋਰ ਘਰਾਂ ਤੱਕ ਵੀ ਹੋਰ ਦਰਵਾਜ਼ਿਆਂ ਤੱਕ ਵੀ ਦਸਤਕ ਦਿੱਤੀ ਜਾਏਗੀ ਜੇ ਸੀਬੀਆਈ ਈਡੀ ਨਹੀਂ ਤਾਂ ਕੀ ਪੰਜਾਬ ਸਰਕਾਰ ਜਿਹੜੀ ਕਹਿੰਦੀ ਹੈ ਕਿ ਅਸੀਂ ਤਾਂ ਜੀ ਬਿਲਕੁਲ ਕੱਟੜ ਇਮਾਨਦਾਰਾਂ ਉਹਨਾਂ ਦੇ ਰਾਜ ਦੇ ਵਿੱਚ ਇਸ ਤਰ੍ਹਾਂ ਦੇ ਅਧਿਕਾਰੀ ਨੇ ਜਿਨ੍ਹਾਂ ਦੇ ਉੱਤੇ ਇਹ ਜਿ ਲਾਂਚ ਲੱਗਦੇ ਨੇ ਤੇ ਹੋਰ ਕਈ ਤਰ੍ਹਾਂ ਦੀ ਸਵਾਲ ਖੜੇ ਹੋ ਰਹੇ ਨੇ ਹੁਣ ਤਾਂ ਤੇ ਫਿਰ ਬਾਕੀਆਂ ਬਾਰੇ ਪਤਾ ਜੀ ਮੁੱਖ ਮੰਤਰੀ ਸਾਹਿਬ ਕੋਈ ਜਾਣਕਾਰੀ ਹੋਣੀ ਤੁਸੀਂ ਤਾਂ ਕਹਿੰਦੇ ਮੈਂ ਥੱਲੇ ਤੋਂ ਆਉਣਾ ਮੈਂ ਤਾਂ ਸਾਰਾ ਕੁਝ ਪਤਾ ਗਲੀ ਮਾਲੇ ਪਿੰਡਾਂ ਤੋਂ ਆਉਣਾ ਆਪਾਂ ਦਾ ਗੱਲੇ-ਗੱਲੇ ਗੱਲ ਦਾ ਪਤਾ ਇਧਰ ਨੂੰ ਰੁੱਖ ਕਦੋਂ ਕਰਨਾ ਤੁਸੀਂ ਤਾਂ ਕਹਿ ਕੀ ਆਏ ਸੀ ਲੋਕਪਾਲ ਲਿਆਉਣਾ ਜਨ ਅੰਦੋਲਨ ਤੁਸੀਂ ਇਸ ਲਈ ਕਹਿੰਦੇ ਜੀ ਸਾਡੀ ਤਾਂ ਪਾਰਟੀ ਜਨ ਅੰਦੋਲਨ ਚੋਂ ਜਨਮੀ ਆ ਸੋ ਹੁਣ ਭ੍ਰਸ਼ਟਾਚਾਰ ਮੁਕਤ ਪੰਜਾਬ ਵਾਲਾ ਨਾਰਾ ਕਿੱਥੇ ਗਿਆ ਇਸ ਵਾਰ ਅਚਕੜਾ ਹੋ ਗਿਆ ਹੋ ਸਕਦਾ ਹੈ ਕਿ ਇਸ ਕਾਰਵਾਈ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਵੱਡੇ ਪੱਧਰ ਤੇ ਵੱਡੇ ਅਹੁਦਿਆਂ 'ਚ ਵੱਡੀਆਂ ਬਦਲੀਆਂ ਨਜ਼ਰ ਆਉਣ ਕਿ ਇਹਦੇ ਨਾਲ ਭ੍ਰਿਸ਼ਟਾਚਾਰ ਮੁੱਕ ਜਾਂਦਾ ਜੀ ਕਿ ਭ੍ਰਿਸ਼ਟਾਚਾਰ ਖਤਮ ਕਰਨ ਦਾ ਹੱਲ ਬਦਲੀਆਂ ਹੀ ਹੈ ਕਿ ਪੁਲਿਸ ਸੰਤਰ ਦੇ ਅੰਦਰ ਚੰਦ ਵਿਅਕਤੀ ਅਜਿਹੇ ਸਾਹਮਣੇ ਆਉਣ ਦਾ ਦਮ ਨਹੀਂ ਰੱਖਦੇ ਜਿਹੜੇ ਆ ਕੇ ਕਹਿਣ ਕਿ ਸਿਸਟਮ ਇਹ ਨਿਜ਼ਾਮ ਬਦਲਣਾ ਪਏਗਾ ਅਸੀਂ ਸਾਰੇ ਇਸ ਖਾਕੀ ਨੂੰ ਪਾ ਕੇ ਬਦਨਾਮ ਹੋਈ ਜਾਂਦੇ ਆ ਜੇ ਇੱਕ ਮੈਂ ਸਲਿਪੜੀ ਉਹ ਸਾਰਿਆਂ ਨੂੰ ਲਵੇਟਦੀ ਆ ਪਰ ਅਸੀਂ ਕਿੰਨੀਆਂ ਅਗਲੀ ਬੜੀਆਂ ਨੇ ਇਹਦੀ ਜਾਂਚ ਪੜਤਾਲ ਕਿਨੇ ਕਰਨੀ ਕੀ ਅੰਦਰੋਂ ਕੋਈ ਆਵਾਜ਼ ਕੀ ਸਰਕਾਰੀ ਪੱਖ ਤੋਂ ਕੋਈ ਆਵਾਜ਼ ਕੋਈ ਬਾਕੀ ਦਲਾਂ ਤੋਂ ਆਵਾਜ਼ ਉੱਠੇਗੀ ਲੋਕ ਤਾਂ ਵੀ ਜਾਨਣਾ ਚਾਹੁੰਦੇ ਆ ਜਿਹੜੇ ਹੋਰ ਅਧਿਕਾਰੀ ਨੇ ਮੌਜੂਦਾ ਮੰਤਰੀ ਐਮਐਲਏ ਸਾਬਕਾ ਮੰਤਰੀ ਸਾਬਕਾ ਐਮਐਲਏ ਵਿਰੋਧੀ ਦਲਾਂ ਦੇ ਐਮਐਲਏ ਲੀਡਰ ਅਫਸਰ بڑے ਘਰਾਣੇ ਪਹੁੰਚ ਵਾਲੇ ਅਫਸਰ ਸਾਬਕਾ ਅਫਸਰ ਮੌਜੂਦਾ ਅਫਸਰ ਉਹਨਾਂ ਦੇ ਘਰਾਂ 'ਚ ਰਾਤ ਦੀ ਹਲਚਲ ਬੱਤਾਂ ਨਹੀਂ ਗਈ ਕਿਤੇ ਸਮਾਨ ਸ਼ਿਫਟਿੰਗ ਸ਼ਿਫਟਿੰਗ ਐਡਜਸਟਮੈਂਟ ਇਧਰ ਉਧਰ ਰੱਖ ਰਖਾ ਲਿਵਾਹਿਆਂ 'ਚ ਪੈ ਇੱਕ ਗੱਡੀਆਂ ਆਉਂਦੀਆਂ ਜਾਂਦੀਆਂ ਘਰਾਂ 'ਚੋਂ ਬਾਹਰ ਅੰਦਰ ਹੁੰਦੇ ਐ ਰਿਸਰਰਾਂ ਦੇ ਜਾਣ ਆਉਣ ਬੱਤੇ ਤਾਂ ਨਹੀਂ ਅਚਾਨਕ ਵੀ ਦਿਵਾਲੀ ਆ ਸਪਾਈਸ ਕੋਈ ਕਰ ਲਈ ਹੋਵੇ ਖਲਕੁੰਝੇ ਦੀ ਕਿਤੇ ਤੋਂ ਪਹਿਲਾਂ ਗਿਆ ਕੇ ਸੀਵੀਆਈ ਈਡੀ ਕਰੇ ਆਪਾਂ ਆਪੇ ਕਰਦੀਏ ਦੇਖੋ ਵਿਜੀਲੈਂਸ ਤਾਂ ਕਿਉਂਕਿ ਜਿਹੜਾ ਸ਼ਿਕਾਇਤ ਕਰਤਾ ਉਹ ਕਹਿੰਦਾ ਮੈਂ ਵਿਜੀਲੈਂਸ ਕੋਲ ਤਾਂ ਹੀ ਨਹੀਂ ਗਿਆ ਜੀ ਕਿ ਜੇ ਉਹਦੇ ਕੋਲ ਚਲਾ ਗਿਆ ਫਿਰ ਤਾਂ ਮੇਰਾ ਕੁਛ ਪੱਲੇ ਹੀ ਨਹੀਂ ਪੈਣਾ ਇਸ ਲਈ ਮੈਂ ਉਧਰ ਨੂੰ ਗਿਆ ਸੀ ਦਿੱਲੀ ਵਾਲੇ ਪਾਸੇ ਤੇ ਹੰਦਰ ਯਕੀਨ ਨਹੀਂ ਵਿਜੀਲੈਂਸ ਦੇ ਤਾਂ ਤੇ ਅਜੇ ਤੱਕ ਕਿ ਸੀਬੀਆਈ ਨੇ ਵੀ ਪੰਜਾਬ ਕੈਟਰ ਦੇ ਬੰਦੇ ਇੱਥੋਂ ਦੇ ਸਾਨਕ ਬੰਦੇ ਇਨਵੋਲ ਵੀ ਨਹੀਂ ਕੀਤੇ ਹੁਣੇ ਮਾਮਲਾ ਲੰਬੇ ਹੱਥੀ ਪੈ ਗਿਆ ਜੀ ਹਰਚੰਦ ਪੁੱਲ ਰੋਹਲਮ ਜਦ ਤੱਕ ਪੇਸ਼ ਕੀਤਾ ਜਾ ਰਿਹਾ ਸੀ ਤਾਂ ਕਹਿ ਰਹੇ ਸੀ ਕਿ ਅਸੀਂ ਤਸ ਰੱਖਾਂਗੇ ਅਦਾਲਤ ਮੋਰੇ ਸਾਨੂੰ ਇਨਸਾਫ ਮਿਲੂਗਾ ਬਿਲਕੁਲ ਇਨਸਾਫ ਮਿਲਣਾ ਚਾਹੀਦਾ ਜਿਸ ਨਾਲ ਵੀ ਧੋਖਾ ਹੋਇਆ ਜਿਸ ਨਾਲ ਵੀ ਧੋਖਾ ਤੜੀ ਹੋਈ ਪਤਾ ਨਹੀਂ ਕਿੰਨੀਆਂ ਦੀਆਂ ਵੱਧ ਦਵਾਵਾਂ ਇਸ ਤਰ੍ਹਾਂ ਲੱਗ ਜਾਂਦੀਆਂ ਨੇ ਕਈ ਵਾਰ ਪਤਾ ਨਹੀਂ ਕਿਹੋ ਜਿਹਾ ਪੈਸਾ ਸੋ ਇਹ ਸਾਰੇ ਦਾ ਇਨਸਾਫ ਮਿਲਣਾ ਚਾਹੀਦਾ ਫਿਰ ਸੁਆਗ ਮੇਰਾ ਉਠੀ ਖੜਾ ਰਾਤ ਕੋਣ ਕੋਣ ਪੰਜਾਬ ਚ ਨਹੀਂ ਸੁਦਾ ਲੁਧਿਆਣਾ ਸਿਟੀ ਸੈਂਟਰ ਕੋਟਾਲਾ ਯਾਦ ਹੈ ਜੀ ਸੈਟਲਮੈਂਟਾਂ ਵੀ ਹੋਗੀਆਂ ਸੀ ਕਲੀਨ ਚਿੱਟਾਂ ਵੀ ਮਿਲ ਗਈਆਂ ਸੀ ਤੂੰ ਮੈਨੂੰ ਬਰੀ ਕਰ ਮੈਂ ਤੈਨੂੰ ਬਰੀ ਕਰੂੰ ਤੂੰ ਮੈਨੂੰ ਕਲੀਨ ਚਿੱਟ ਦੇ ਮੈਂ ਤੈਨੂੰ ਕਲੀਨ ਚਿੱਟ ਦਵਾਂ ਖਾਸਾ ਖੇਡ ਚੱਲਿਆ ਸੀ ਅਕਾਲੀ ਕਾਂਗਰਸੀ ਕਹਿੰਦੇ ਮਿਲ ਕੇ ਖੇਡਗੇ ਸੀ ਚੋਣਾ ਤੱਕ ਮਿਲ ਕੇ ਖੇਡਗੇ ਸੀ ਇਹ ਵੀ ਚਰਚਾਾਂਾਂ ਚੱਲੀਆਂ ਚਲੋ ਪਾਰਟੀਆਂ ਜੇ ਇੱਥੇ ਲੀਡਰਾਂ ਨਾਲ ਖਿੱਡੀ ਹੋਵੇ ਤਾਂ ਉੱਪਰ ਵਾਲੇ ਘਰਾਣਿਆਂ ਨੇ ਤਾਂ ਖੇੜੇ ਲਈ ਸੀ ਪਰ ਅੱਜ ਫੇਰ ਇੱਕ ਵਾਰ ਲੁਧਿਆਣਾ ਦਾ ਸਿਟੀ ਸੈਂਟਰ ਚਰਚਾਾਂ ਚਰਚਾ ਚ ਜੀ ਸ੍ਰੀ ਕਿ ਉਹਨਾਂ ਨੂੰ ਮਾਨ ਸਰਕਾਰ ਬਿੱਲੇ ਲਾਉਣਾ ਚਾਹੁੰਦੀ ਆ ਪਰ ਕਹਿੰਦੇ ਵਿੱਚ ਪੇਚ ਐਨੇ ਫਸਿਆ ਕਲ ਸਿਰੇਂ ਲੱਗਦੀ ਕਿਉਂਕਿ ਆਪਾਂ ਲਗਾਤਾਰ ਇਸ ਪਲੇਟਫਾਰਮ ਦੇ ਮਾਧਿਅਮ ਤੇ ਤੁਹਾਡੇ ਤੱਕ ਮੈਂ ਗੱਲ ਰੱਖਦਾ ਰਹਿਆ ਕਿ ਸਰਕਾਰ ਉਹ ਥਾਮਾਂ ਦੀ ਨਿਸ਼ਾਨਦੀ ਕਰਦੀ ਜਾਂਦੀ ਆ ਜਿਹੜੀਆਂ ਵੇਚਣੀਆਂ ਨੇ ਲਗਾਤਾਰ ਉਹਨਾਂ ਦੇ ਉੱਤੇ ਅੱਗੇ ਵਧ ਰਹੀ ਆ ਔਰ ਲਗਭਗ ਪਟਿਆਲਾ ਔਰ ਲੁਧਿਆਣਾ ਦੀਆਂ ਦਰਜਨਾ ਦੋ ਦਰਜਨ ਤੋਂ ਵੱਧ ਸਾਈਟਾਂ ਤਾਂ ਕਹਿੰਦੇ ਜੀ ਪੱਕੀਆਂ ਕਰਤੀਆਂ ਪਰ ਅੱਜ ਆਪਾਂ ਗੱਲ ਕਰਾਂਗੇ ਮਹਾਲੀ ਮੰਡੀ ਦੀ ਜਿਹਦੀ ਮੈਂ ਪਿਛਲੇ ਲਗਭਗ 10 ਹੀ ਦਿਨੀ 15 ਦਿਨੀ ਤੋਂ ਇਹ ਗੱਲ ਰੱਖਦਾ ਆ ਰਿਆਂ ਕਿ ਲੁਧਿਆਣਾ ਦੇ ਵਿੱਚ ਬਾਦਲਾਂ ਦੇ ਰਾਜ ਦੇ ਵਿੱਚ ਜਿਹੜੀ ਇੱਕ ਮੰਡੀ ਉਸਰੀ ਉਹ ਉੱਥੇ ਮੰਡੀ ਬੋਰਡ ਦਾ ਦਫ਼ਤਰ ਵੀ ਬਣਿਆ ਹੈ ਉੱਥੇ ਸ਼ੋਅਰੂਮ ਵੀ ਬਣੇ ਤੇ ਉੱਥੇ ਬਕਾਇਦਾ ਤੌਰ ਦੇ ਉੱਤੇ ਏਸੀ ਮੰਡੀ ਬਣੀ ਜਿਹੜੀ ਵਿਸ਼ਵ ਵਿਆਪੀ ਹੋ ਜੀ ਇੱਥੋਂ ਪ੍ਰਦੇਸ਼ਾਂ ਨੂੰ ਵੀ ਸਬਜ਼ੀਆਂ ਜਾਇਆ ਕਰਨੀਆਂ ਤਰੰਤ ਆਇਆ ਕਰਨੀਆਂ ਏਸੀ ਸਿਸਟਮੋ ਕਾ ਨਾ ਖਰਾਬ ਹੋ ਗਿਆ ਉਹ ਮੰਡੀ ਬਣੀ ਮਖਮਾਲ ਮੰਡੀ ਪਰ ਮੰਡੀ ਕੰਮ ਨਹੀਂ ਆ ਸਕੀ ਚੱਲ ਨਹੀਂ ਸਕੀ ਅਫਸਰ ਰਛਾਈ ਨੂੰ ਨਹੀਂ ਚੱਲਣ ਦਿੱਤੀ ਸਰਕਾਰਾਂ ਨੇ ਚੱਲਣ ਦਿੱਤੀ ਕਾਰਪਟ ਕਰਾਉਣੇ ਨਹੀਂ ਚੱਲਣ ਦਿੱਤੀ ਹਾਂ ਆਲੇ-ਦਾਲੇ ਵਾਲੀਆਂ ਜਾਂ 26 ਵਾਲੀ ਸਬਜ਼ੀ ਮੰਡੀ ਵਾਲਿਆਂ ਨੇ ਕਿਸੇ ਚੱਲਣ ਦਿੱਤੀ ਬਸ ਉਹਨਾਂ ਨੇ ਤਾਂ ਇਨਵੈਸਟ ਕੀਤਾ ਮੰਡੀ ਵਾਲਿਆਂ ਨੇ ਵਪਾਰੀਆਂ ਤਾਂ ਇੱਥੇ ਆਉਂਦੇ ਹੁੰਦੇ ਇੱਥੇ ਤਾਂ ਨਾ ਅੱਗੀਆਂ ਵੀ ਸੀਗੇ ਸ਼ੋਰੂਮ ਖਿਲਦੇ ਸੀਗੇ ਅੰਦਰ ਜਿੱਥੇ ਮੈਂ ਸਬਜ਼ੀਆਂ ਲਗੜੀਆਂ ਸੀ ਪੜ੍ਹ ਖਰੀਦੇ ਹੋਏ ਸੀ ਪਰ ਮਾਨ ਸਰਕਾਰ ਦੇ ਟਾਈਮ ਇਹ ਮੰਡੀ ਇਸ ਲਈ ਚਰਚਾ ਚਾਹੀ ਕਹਿੰਦੇ ਜੀ ਇਹ ਬਾਯਾ ਪੁੱਡਾ ਹੋ ਕੇ ਦਿੱਲੀ ਨੂੰ ਵੇਚਣ ਦੀ ਤਿਆਰੀ ਹੈ ਇਰਚਾ ਖੂਬ ਹੈ ਬਿਲਕੁਲ ਜੀ ਤਿਆਰ ਹੋ ਗਿਆ ਕਿ 12 ਏਕੜ ਵਾਲੀ ਇਹ ਏਸੀ ਏ ਕਲਾਸ ਮੰਡੀ ਜਿਹੜੀ ਸਬਜ਼ੀ ਮੰਡੀ ਫਲ ਫਰੂਟ ਦੀ ਮੰਡੀ ਉਸ ਮੰਡੀ ਨੂੰ ਪੁੱਡਾ ਦੇ ਹੱਥ 700 ਕਰੋੜ ਰੁਪਏ ਚ ਵੇਚ ਦੇਣਾ ਪ੍ਰਾਈਮ ਲੋਕੇਸ਼ਨ ਦੀ ਮਹਾਰੀ ਦੀ ਸੈਂਟਰ ਸਪੇਸ ਤਿਆਲ ਮਾਰ ਐਂ ਬਾ ਕਮਾਲ ਕਮ 700 ਕਰੋੜ ਦੇ ਵਿੱਚ ਵੇਚ ਕੇ ਪੁੱਡਾ ਨੂੰ ਕਹਿੰਦੇ ਜੀ ਕਮਾਈ ਕਰ ਲੈਣੀ ਆ ਮੰਡੀ ਬੋਰਡ ਨੇ ਪਤਾ ਨਹੀਂ ਉਹ ਮੰਡੀ ਬੋਰਡ ਦੇ ਹਿੱਸੇ ਆਉਣੇ ਪੈਸੇ ਸਰਕਾਰ ਦੇ ਹਿੱਸੇ ਆਉਣੇ ਕਿ ਕਿਸੇ ਦੇ ਹਿੱਸੇ ਆ ਜਾਣੇ ਤਾਂ ਰੱਬ ਜਾਣੇ ਕਿਉਂਕਿ ਰਜਿਸਟਰੀ ਵਾਲੀ ਕੀਮਤ ਹੋਰ ਹੁੰਦੀ ਆ ਅਦਾ ਕਰਨ ਵਾਲੀ ਕੀਮਤ ਹੋਰ ਹੁੰਦੀ ਆ ਤੇ ਅਗਾਹ ਜਾ ਕੇ ਜਿੱਥੇ ਵਿਕਣੀ ਉੱਥੇ ਸੌਦਾ ਕਿਵੇਂ ਪਠਣਾ ਸਵਲਤਾ ਉਹਦਾ ਮੈਂ ਉੱਥੇ ਤੱਕ ਵੀ ਆਉਣਾ ਮੈਂ ਇਸੇ ਪ੍ਰੋਗਰਾਮ ਦੇ ਮadhyam ਤੇ ਤਸਿਆ ਸੀ ਕਿ ਚਰਚਾ ਆਮ ਆਦਮੀ ਪਾਰਟੀ ਦੇ ਘਰੋਂ ਨਿਕਲ ਕੇ ਆਈ ਕਿਸ ਟੈਂਡਰ ਜੈਨ ਦੀ ਦੇਖ ਰਿਹਾ ਇੱਕ ਇਹਦੇ ਸੌਦਾ ਪਟ ਰਿਹਾ ਹੈ ਦਿੱਲੀ ਦੇ ਕੁਝ ਦਲਾਧ ਨੇ ਜਿਹੜੇ ਇਹ ਮੰਡੀ ਖਰੀਦਣਾ ਚਾਹੁੰਦੇ ਨੇ ਕਾਰਪੋਰਟ ਘਰਾਣੇ ਨੇ ਜਿਹੜੇ ਮੰਡੀ ਖਰੀਦਣਾ ਚਾਹੁੰਦੇ ਨੇ ਇਹ ਇਸ ਲਈ ਡਾਇਰੈਕਟ ਇਹਦੇ ਵਿੱਚ ਇਨਵੋਲਵ ਹੋਣ ਦੀ ਬਜਾਏ ਇਹ ਤੈਅ ਕੀਤਾ ਗਿਆ ਕਿ ਪਹਿਲਾਂ ਇਹ ਪੁੱਡਾ ਨੂੰ ਤਬਦੀਲ ਕਰੋ ਫਿਰ ਪੁੱਡਾ ਅੱਗੇ ਓਪਨ ਬਾਜ਼ਾਰ ਦੇ ਬਹਾਨੇ ਉਹਨਾਂ ਦੇ ਹਵਾਲੇ ਕਰ ਦਿਵੇ ਹੁਣ ਕਹਿੰਦੇ ਜੀ ਮੰਡੀ ਬੋਰਡ ਨੇ 700 ਕਰੋੜ ਦੇ ਵਿੱਚ ਸੌਦਾ ਤੈਅ ਕਰ ਲਿਆ ਤੇ ਪੁੱਡਾ ਨੂੰ ਗਈ ਮੰਡੀ ਇਹ ਵੀ ਇੱਕੜ ਤੇ ਕਿਰੀ ਵੇਰੀਆ ਹੈ ਕੈਪਟਨ ਅਮਰਿੰਦਰ ਸਿੰਘ ਸਰਕਾਰ ਸਮੇ ਇੱਥੇ ਮਤਲਬ ਰिलायंस ਵਾਲਿਆਂ ਨੇ ਕਹਿੰਦੇ ਪੰਜਾਬ ਦੇ ਵਿੱਚ ਹਰਿਆਣਾ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇਸ ਖੇਤਰ ਚ ਮੰਨ ਲਓ ਅੰਬਾਲਾ ਹੋ ਗਿਆ ਅਨਾਜੀਰਪੁਰ ਹੋ ਗਿਆ ਪਟਿਆਲਾ ਹੋ ਗਿਆ ਮਹਾਲੀ ਹੋ ਗਿਆ ਇਧਰ ਬੱਦੀ ਬੁੱਦੀ ਹੈ ਨਾ ਪੰਜੌਰ ਹੋ ਗਿਆ ਪੰਚਕੁਲਾ ਹੋ ਗਿਆ ਚੰਡੀਗੜ੍ਹ ਹੋ ਗਿਆ ਇਸ ਏਰੀਆ ਦੇ ਵਿੱਚ ਰੋਪੜ ਤੱਕ ਵੀ ਤੁਸੀਂ ਕਹੋ ਤਾਂ ਕਹਿੰਦੇ ਕਿ ਉਹਨਾਂ ਨੇ ਵੱਡੇ ਆਪਣੇ ਸਟੋਰ ਖੋਲਣੇ ਸੀ ਤੇ ਉਹਨਾਂ ਨੂੰ ਇਹ ਥਾਂ ਸੂਟ ਕੀਤੀ ਕਿ ਆਪਾਂ ਆਪਣੇ ਜਿਹੜੇ ਰਿਟੇਲ ਸਟੋਰ ਖੋਲਣਿਆਂ ਉਹਦੀ ਥਾਂ ਤੇ ਥੋਕ ਦਾ ਮਾਲ ਸਟੋਰ ਕਰਨ ਲਈ ਸਾਨੂੰ ਇਹ ਥਾਂ ਬਹੁਤ ਵਧੀਆ ਹੈ ਇੱਥੇ ਲਿਆ ਕੇ ਮਾਲ ਡੰਪ ਕਰਕੇ ਇੱਥੋਂ ਅੱਗੇ ਸਪਲਾਈ ਕੀਤੀ ਜਾ ਸਕਦੀ ਹੈ ਇਹ ਕਹਿੰਦੇ ਕੈਪਟਨ ਅੰਦਰ ਸਿੰਘ ਨਾਲ ਸੌਦਾ ਪਟ ਗਿਆ ਸੀ طے ਹੋ ਗਿਆ ਸੀ ਸਾਰਾ ਕੁਝ ਪਰ ਅਖਬਾਰਾਂ ਚ ਖਬਰਾਂ ਦਾ ਅਸਰ ਹੋ ਗਈਆਂ ਤੇ ਖਬਰ ਦਾ ਅਸਰ ਸਖਤਰੇ ਤੱਕ 흘 ਗਿਆ ਤੇ ਕਹਿੰਦੇ ਜੀ ਉਹ ਫਾਈਲ ਉੱਥੇ ਹੀ ਰੁਕ ਗਈ ਰिलायंस ਨੂੰ ਇਹ ਥਾਂ ਨਹੀਂ ਦਿੱਤੀ ਗਈ ਉਸ ਤੋਂ ਬਾਅਦ ਮੰਡੀ ਬੋਰਡ ਦਾ ਦਫ਼ਤਰ ਇੱਥੇ ਆ ਗਿਆ 20 ਏਕੜ ਦੀ ਥਾਂ ਦੇ ਵਿੱਚੋਂ ਮੇਰਾ ਖਿਆਲ ਕੁਝ ਏਰੀਆ ਦੇ ਵਿੱਚ 4-5 ਏਕੜ ਦੇ ਵਿੱਚ ਮੰਡੀ ਬੋਰਡ ਦਾ ਦਫ਼ਤਰ ਬਣ ਗਿਆ ਦੋ ਕਿਕੜ ਸ਼ਾਇਦ ਜਾਂ ਤਿੰਨ ਏਕੜ ਦੇ ਵਿੱਚ ਮਤਲਬ ਕਿ ਇਹਨਾਂ ਸ਼ੋਰੂਮ ਵਗੈਰਾ ਕਰਤੇ ਸੋ ਇੰਜ 7 ਏਕੜੇ ਨਿਕਲ ਗਿਆ 8 ਏਕੜੇ ਨਿਕਲ ਗਿਆ 5 ਜੇ ਤਿੰਨ ਵੀ ਹੈਗਾ 5 ਏਕੜ ਸ਼ਾਇਦ ਮੰਡੀ ਬੋਰਡ ਦਫ਼ਤਰ ਹੈ ਤਿੰਨ ਕਿਕੜ ਦੇ ਵਿੱਚ ਸ਼ੋਰੂਮ ਸ਼ੋਰੂਮ ਹੋ ਕੱਟੇ ਹੋਏ ਨੇ ਤੇ ਬਾਕੀ 12 ਏਕੜ ਸੀ ਜਿਹੜੀ ਉਹਨੇ ਏਸੀ ਮੰਡੀ ਦੇ ਨਾਂ ਦੇ ਉੱਤੇ ਪਈ ਸੀ ਜਿਵੇਂ ਜਾਂ ਇਹ ਏਸੀ ਮੰਡੀ ਦੇ ਰੂਪ ਵਿੱਚ ਸੀ ਇਹ ਜਿਹੜੀ ਪਿਛੇ ਆ ਰਹੀ ਹੁਣ ਉਹ 12 ਏਕੜ ਦਾ ਸੌਦਾ ਸੋ ਇਹ ਇਸ ਲਈ ਬਾਦਲਾ ਨੇ ਇਸ ਨੂੰ ਬਣਾਇਆ ਸੀ ਪਰ ਚਲਾ ਨਹੀਂ ਪਾਇਆ ਪੰਜਾਬ ਸਰਕਾਰ ਇਹ ਕਹਿਣ ਦੀ ਕੋਸ਼ਿਸ਼ ਕਰ ਰਹੀ ਹੈ ਕਿ 700 ਕਰੋੜ ਨਾਲ ਅਸੀਂ ਇਹਦੇ ਨਾਲੋਂ 4 ਗੁਣਾ ਵੱਡੀ ਮੰਡੀ ਇਸੇ ਤਰ੍ਹਾਂ ਦੀ ਰਾਜਪੁਰੇ ਦੇ ਖੇਤਰ 'ਚ ਬਣਾ ਲਾਂਗੇ ਉਹ ਭਾਈ ਰਾਜਪੁਰੇ ਦੇ ਨੇੜੇ ਤਾਂ ਪਹਿਲਾਂ ਜ਼ਮੀਂਦਾ ਮਾਮਲਾ ਪਿਆ ਤੇ ਇਸ ਨੂੰ ਚੈਲੰਜ ਕੌਣ ਕਰੂਗਾ ਕੀ ਉਸ ਪਿੰਡ ਵਾਲੇ ਜਿਨ੍ਹਾਂ ਦੀ ਜ਼ਮੀਨ ਸੀ ਕੀ ਕਿਸਾਨ ਜਥੇਬੰਦੀਆਂ ਕੀ ਵਾਰਤੀ ਜਿਨ੍ਹਾਂ ਨੇ ਇੱਥੇ ਇਹ ਖਰੀਦਲੇ ਨੇ ਸ਼ੋਰੂਮ ਕੀ ਸਮਾਜਿਕ ਜਥੇਬੰਦੀਆਂ ਕੀ ਕਾਨੂੰਨੀ ਤੌਰ ਤੇ ਕੋਈ ਧਿਰ ਕੀ ਵਿਰੋਧੀ ਦਲ ਕੋਈ ਇਹਨੂੰ ਚੈਲੰਜ ਕਰੂਗਾ ਕਿ ਜ਼ਮੀਨ ਜਿਸ ਪਰਪਸ ਲਈ ਲਈ ਹੈ ਉਸੇ ਪਰਪਸ ਲਈ ਵਰਤੀ ਜਾ ਸਕਦੀ ਹੈ ਜੇ ਉਸ ਪਰਪਸ ਲਈ ਨਹੀਂ ਵਰਤਣੀ ਤਾਂ ਤੁਹਾਨੂੰ ਮਾਲਕਾਂ ਨੂੰ ਵਾਪਸ ਕਰਨੀ ਪਊਗੀ ਇਸ ਤਰ੍ਹਾਂ ਵੀ ਇਸ ਤੇ ਕੋਈ ਕੰਮ ਕਰੂਗਾ ਕਿ ਸਰਕਾਰ ਹੁਣ ਕਮਿਸ਼ਨ ਸਿਸਟਮ ਤੇ ਆ ਗਈ ਹੈ ਸਰਕਾਰ ਨੇ ਹੁਣ ਮਾਫੀਆ ਦਾ ਲੈਂਡ ਮਾਫੀਆ ਦਾ ਕੰਮ ਖੋਲ ਲਿਆ ਸਰਕਾਰਾਂ ਦੇ ਕੰਮ ਨੇ ਇਹ ਸੌਦੇ ਕਰਵਾਉਣਾ ਕਦੇ ਪਟਿਆਲੇ ਜ਼ਮੀਨਾਂ ਦਾ ਪੋਕ ਕਦੇ ਲੁਧਿਆਣਾ ਲੱਭੋ ਹਾਂ ਕਦੇ ਪਿੰਡਾਂ ਦੀਆਂ ਸ਼ਾਮਲਾਤਾਂ ਲੱਭੋ ਕਦੇ ਮਹਾਰੀ ਦੇ ਵਿੱਚ ਮੰਡੀ ਲੱਭੋ ਕਿੱਥੇ ਕਿੱਥੇ ਜਾਣਾ ਜਨਾਬ ਕੀ ਕੀ ਵੇਚਣਾ ਦਿਵਾਲੀ ਤੋਂ ਪਹਿਲਾਂ ਕਿਤੇ ਪੰਜਾਬ ਦਾ ਦਿਵਾਲਾ ਨਾ ਖੜਦੇ ਹੋ ਤੁਸੀਂ ਇਹ ਸਵਾਲ ਵੱਡਾ ਖੜਾ ਹਾਂ ਇਸੇ ਸਵਾਲ ਦੇ ਨਾਲ ਇੱਕ ਸਵਾਲ ਹੋਰ ਉੱਪਰ ਹੈ ਜਨਾਬ ਮਾਲਵਿੰਦਰ ਕੰਕ ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ ਆਰਤੀ ਜਨਤਾ ਪਾਰਟੀ 'ਚ ਸੀ ਕਿਸਾਨ ਬਿੰਗ 'ਚ ਉਹਨਾਂ ਦੇ ਚਿਹਰੇ ਮੋਹਰੇ ਸੀ ਇਹ ਵਿਦਿਆਰਥੀ ਜਥੇਬੰਦੀ ਦੇ ਵਿੱਚੋਂ ਵਿਦਿਆਰਥੀ ਲੀਡਰਸ਼ਿਪ ਦੇ ਵਿੱਚੋਂ ਉੱਭਰ ਕੇ ਚਿਹਰਾ ਚਮਕਿਆ ਸੀ ਤਨਖੇਤੀ ਕਰਨਾ ਸਮੇਂ ਛੜਤੀ ਬੀਜੇਪੀ ਬਾਅਦੋਂ ਆਮ ਆਦਮੀ ਪਾਰਟੀ 'ਚ ਪਲੇਟਫਾਰਮ ਮਿਲ ਗਿਆ ਉਹਨਾਂ ਦੇ ਬੁਲਾਰੇ ਬਣ ਕੇ ਹਰ ਚੀਜ਼ ਉਹਨਾਂ ਲਈ ਢਾਲ ਬਣੇ ਸਾਰੇ ਹਮਲੇ ਬਾਅਦ ਮੀਡੀਆ ਦੇ ਸਾਹਮਣੇ ਬੈਠ ਕੇ ਸਹਿ ਜਿਹੜਾ ਫਲ ਜਾ ਕੇ ਇਸ ਰੂਪ ਚ ਮਿਲਿਆ ਕਿ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਲੀ ਤੇ ਚੋਣ ਵੀ ਜਿੱਤੀ ਲੈਂਡ ਪੁਲਿੰਗ ਸਮੇਂ ਉਹਨਾਂ ਦੀ ਇੱਕ ਪੋਸਟ ਨੇ ਕਹਿੰਦੇ ਸਰਕਾਰ ਨੂੰ ਸੱਤਾਧਾਰੀ ਧਿਰ ਨੂੰ ਆਮ ਆਦਮੀ ਪਾਰਟੀ ਨੂੰ ਦਿੱਲੀ ਹਾਈ ਕਮਾਂਡ ਨੂੰ ਮਗਵਿੰਦਰ ਕੰਗ ਦੇ ਬਾਰੇ ਸੋਚਣ ਲਈ ਮਜਬੂਰ ਕਰਤਾ ਕਿ ਕਿਤੇ ਇਹ ਕੁਝ ਹੋਰ ਤਾਂ ਨਹੀਂ ਖਿਚੜੀ ਪਕਾ ਰਿਆ ਜਦੋਂ ਕਿ ਉਸ ਨੇ ਬੜੀ ਸਵਰਤ ਗੱਲ ਕੀਤੀ ਸੀ ਕਿ ਭਾਈ ਜੇ ਲੈਂਡ ਮਾਫੀ ਵਾਲੇ ਮਾਮਲੇ ਦੇ ਉੱਤੇ ਸੁਣ ਲਈ ਜਾਵੇ ਸਾਰੀ ਤਰ੍ਹਾਂ ਦੀ ਗੱਲ ਕਿਸਾਨਾਂ ਦੀ ਗੱਲ ਲੋਕਾਂ ਦੀ ਗੱਲ ਤਾਂ ਛਰਜ ਕੀ ਹੈ ਗੱਲ ਤਾਂ ਕਰ ਲਈ ਜਾ ਇਸ ਗੱਲ ਦਾ ਕਹਿੰਦੇ ਛਲਕ ਖਮਿਆਜ਼ਾ ਚਲੋ ਇਸ ਰੂਪ ਚ ਤੁਹਾਨੂੰ ਕੀ ਕਰ ਸਕਦੇ ਸੀ ਕਿ ਹਟਾ ਸਕਦੇ ਸੀ ਕੁਝ ਕਰ ਸਕਦੇ ਸੀ ਪਰ ਇਹਨਾਂ ਜ਼ਰੂਰ ਹੈ ਕਿ ਪੋਸਟ ਡਿਲੀਟ ਕਰਾਉਣ ਲਈ ਮਜੂਰ ਕਿਤੇ ਇੱਕ ਥਾਂ ਤੋਂ ਹਟੇ ਕਿਤੋਂ ਤੋਂ ਨਹੀਂ ਹਟੇ ਤਾਂ ਵੀ ਪਰ ਹੁਣ ਉਸ ਮੈਂਬਰ ਪਾਰਲੀਮੈਂਟ ਨੇ ਕਿ ਆਪਣੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਚ ਲਿਆ ਖੜਾ ਕੀਤਾ ਕੀ ਆਪਣੀ ਸਰਕਾਰ ਨੂੰ ਸ਼ਿਸ਼ਾਦਖਾ ਦਿੱਤਾ ਮਲਵਿੰਦਰ ਕੰਗ ਨੇ ਸੰਸਦੀ ਕਮੇਟੀ ਦੀ ਚੇਅਰਮੈਨ ਨੂੰ ਸੰਸਦੀ ਕਮੇਟੀ ਦੇ ਚੇਅਰਮੈਨ ਨੂੰ ਚਿੱਠੀ ਲਿਖੀ ਹੈ। ਚਿੱਠੀ ਕੀ ਹੈ ਜੀ? ਖਾਦਾਂ ਦੀ ਬੱਧ ਕੀਮਤ ਵਸੂਲੀ ਜਾ ਰਹੀ ਹੈ। ਖਾਦਾਂ ਦੇ ਬੱਧ ਨੇ ਹੈਨਾ ਉਹਦੇ ਨਾਲ ਕੁਝ ਹੋਰ ਸਮਾਨ ਵੇਚਿਆ ਜਾ ਰਿਹਾ ਧੱਕੇ ਨਾਲ ਜਬਰੀ ਕਿ ਜੀ ਬੂਸਟਰ ਹੈ ਜੀ ਇਹ ਜ਼ਰੂਰੀ ਹੈ ਜੀ ਡੱਬਾ ਖਰੀਦਣਾ ਹੀ ਪਊਗਾ ਜੀ। ਉਹ ਕਹਿੰਦੇ ਵੀ ਇਹ ਲੁੱਟ ਜਿਹੜੀ ਕਿਸਾਨਾਂ ਦੀ ਹੋ ਰਹੀ ਹੈ। ਕਹਿੰਦੇ ਕਿ ਮੈਂ ਇਹਦੇ ਲਈ ਕੇਂਦਰੀ ਜਿਹੜਾ ਵਿਭਾਗ ਹੈ ਉਹਨੂੰ ਬੇਨਤੀ ਕਰਦਾ ਤੇ ਉਹਦੇ ਉੱਤੇ ਨਿਗਰਾਨੀ ਨਜ਼ਰਸਾਨੀ ਕੀਤੀ ਜਾਵੇ ਸੋ ਇਸ ਲਈ ਮਰਮਿੰਦਰ ਕੰਗਨੈਸ ਦੀ ਕਮੇਟੀ ਦੇ ਚੇਅਰਮੈਨ ਨੂੰ ਚਿੱਠੀ ਲਿਖ ਕੇ ਕਿਹਾ ਕਿ ਕੇਂਦਰ ਸਰਕਾਰ ਦਾ ਰਸਾਇਣ ਤੇ ਖਾਦ ਜਿਹੜਾ ਵਿਭਾਗ ਹੈ ਉਹ ਇਸ ਤੇ ਗੌਰ ਕਰੇ ਤੇ ਕਾਰਵਾਈ ਕਰੇ ਉਹਨਾਂ ਨੇ ਬਕਾਇਦਾ ਤੌਰ ਤੇ ਰੋਪੜ ਦਾ ਹਵਾਲਾ ਦਿੱਤਾ ਕਿ ਰੋਪੜ ਦੇ ਵਿੱਚ ਇਹ ਘਟਨਾ ਕੋਈ ਇਕ ਕੰਮ ਵਾਪਰਿਆ ਪਰ ਇਕੱਲੇ ਰੋਪੜ ਦਾ ਮਾਮਲਾ ਨਹੀਂ ਹੈ ਕਦੇ ਪੰਜਾਬ ਚ ਹੋਰ ਥਾਂ ਵੀ ਸਾਰਾ ਕੁਝ ਹੋ ਰਿਹਾ ਹੈ ਇਸੇ ਤਰ੍ਹਾਂ ਚੱਲ ਰਿਹਾ ਹੈ ਪ੍ਰਾਈਵੇਟ ਬਿਲਡਰ ਨੇ ਅਗਲਿਆਂ ਦੀਆਂ ਹੱਡੀਆਂ ਨੇ ਅਗਲੇ ਦਾ ਕੰਟਰੋਲ ਇਹ じゃ ਮਾਲ ਉਹਨਾਂ ਕੋਲੇ ਆਉਂਦਾ ਸੋਸਾਇਟੀਆਂ ਚ ਮਿਲਦਾ ਨਹੀਂ ਇਸ ਲਈ ਇੱਥੇ ਕਿਸਾਨ ਨੂੰ ਜਾਣ ਲਈ ਮਜਬੂਰ ਨੇ ਤੇ ਫਿਰ ਉਹ ਹੋਰ ਮਾਲ ਨਾਲ ਵੇਚਦੇ ਨੇ ਜੀ ਚੋਣਣੇ ਚੋਖੀ ਕਮਾਈ ਕਰਨੀ ਹੈ ਕੀ ਇਹ ਕਮਾਈ ਇਕੱਲੇ ਡੀਲਰ ਹੀ ਕਰਦੇ ਨੇ ਕਿ ਉਹਨਾਂ ਨਾਲ ਮਿਲ ਕੇ ਅਫਸਰ ਅਧਿਕਾਰੀ ਐਮ ਐਲ ਏ ਸਾਰੇ ਕਰਦੇ ਨੇ ਕਿ ਉਹਨਾਂ ਤੱਕ ਵੀ ਹਿੱਸਾ ਪੱਤੀ ਕਮਿਸ਼ਨ ਜਾਂਦਾ ਪਰ ਵੀਰ ਕਾਂਗਰਸ ਸੱਤਾ ਤਾਰੀ ਕਰਦੇ ਮੈਂਬਰ ਪਾਰਲੀਮੈਂਟ ਨੇ ਤੇ ਲੋਕਾਂ ਦਾ ਕਹਿਣਾ ਵੀ ਕਿ ਜੇਕਰ ਤੁਹਾਡੇ ਕੋਲ ਤਾਕਤ ਹੈ ਤਾਂ ਤੁਸੀਂ ਪੁਲਿਸ ਨੂੰ ਡੀਸੀ ਨੂੰ ਮੰਤਰੀ ਨੂੰ ਮੁੱਖ ਮੰਤਰੀ ਨੂੰ ਅਪੀਲ ਕਰੋਗੇ ਕਾਰਵਾਈ ਕਰੇ ਤੁਸੀਂ ਆਪਣੇ ਹਲਕੇ ਦਾ ਮੈਂਬਰ ਪਾਰਲੀਮੈਂਟ ਹੋਈ ਪਰ ਤੁਸੀਂ ਸੱਤਾ ਤਾਰੀਖ ਦੇ ਨਮਾਇੰਦੋ ਇਸ ਲਈ ਸਰਕਾਰ ਤੁਹਾਡਾ ਪਹੁੰਚ ਹੈ ਕੀ ਸਰਕਾਰ 'ਚ ਤੁਹਾਡੀ ਪਹੁੰਚ ਨਹੀਂ ਸਰਕਾਰ ਤੁਹਾਡੀ ਸੁਣਦੀ ਨਹੀਂ ਜਾਂ ਸਰਕਾਰ ਨੂੰ ਤੁਸੀਂ ਰੜਕਣ ਲੱਗੇ ਹੋ ਤੁਸੀਂ ਜਾਣ ਬੁੱਝ ਕੇ ਇਹ ਤਰੀਕਾ ਅਪਣਾਇਆ ਹੈ ਕਿ ਮੈਂ ਸ਼ੀਸ਼ਾ ਦਿਖਾਵਾਂ ਕਿ ਪੰਜਾਬ ਸਰਕਾਰ ਦਾ ਇਹ ਹਾਲ ਹੈ ਇਥੇ ਜਦੋਂ ਲੋਕ ਸਾਡੇ ਹੁੰਦਾ ਜਿਵੇਂ ਉਹਨਾਂ ਜਨ ਕੇ ਮਾਲਵਿੰਦਰ ਕਾਂਗੇ ਜੀ ਕਿਤੇ ਅਗੀਆਂ ਚੌਣਾ ਦੇ ਵਿੱਚ ਹੋਰ ਪਾਸੇ ਨਾ ਚਲੇ ਜਾਣ ਇਹ ਵਾਧੂ ਗੱਲ ਆ ਇਹ ਆਉਣ ਵਾਲਾ ਸਮਾ ਦਾ ਦੰਦਾ ਸਿਆਸਤਦਾਨ ਕਦੇ ਵੀ ਕਿਤੇ ਵੀ ਜਾ ਸਕਦਾ ਇਹ ਵੱਖਰੀ ਗੱਲ ਆ ਪਰ ਜਿਹੜਾ ਸਵਾਲ ਆ ਉਹ ਸਵਾਲ ਬੜਾ ਵਾਜਬ ਹੈ ਪਰ ਜਿਹੜੇ ਤਰੀਕੇ ਕਰ ਨਾਲ ਜਿਸ ਪਲੇਟਫਾਰਮ ਤੇ ਚੁੱਕਿਆ ਉਸ ਦੇ ਦੋ ਹੀ ਪਹਿਲੂ ਨੇ ਕਿ ਜਾਂ ਤਾਂ ਸਰਕਾਰ ਚ ਤੁਹਾਡੀ ਸੁਣੀ ਨਹੀਂ ਜਾ ਰਹੀ ਜਾਂ ਤੁਸੀਂ ਸਰਕਾਰ ਨੂੰ ਅੰਨੇ ਵਾਲੀ ਥਾਂ ਤੇ ਰੱਖਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹੋ ਸੱਚ ਕੇ ਦੇਖ ਪਾਈ ਮੈਂ ਉੱਥੋਂ ਸ਼ਿਕਾਇਤ ਕਰੂੰਗਾ ਕਿਉਂਕਿ ਤੁਹਾਡੇ ਤੇ ਯਕੀਨ ਨਹੀਂ ਨਾ ਮੈਨੂੰ ਨਾ ਪੰਜਾਬ ਸਮਾਲਵਿੰਦਰ ਕੰਗ ਨੇ ਇੱਕ ਨਵਾਂ ਪੇਚਤਾ ਫਸਾ ਲਿਆ ਸ਼੍ਰੋਮਣੀ ਗੁਰਦਵਾਰ ਪ੍ਰੰਧ ਕਮੇਟੀ ਦਾ ਆਮ اجلاس 3 ਨਵੰਬਰ ਨੂੰ ਜਿਹਦੇ ਹਾਲੇ ਨਾਲ ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਕਰ ਰਹੇ ਸੀਗੇ ਵੀ ਕਿ ਬਾਦਲ ਤੇ ਬੰਨੋਂ ਦਾ ਲਗਭਗ ਤੈਅ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੀ ਪ੍ਰਧਾਨਗੀ ਦੇ ਉਮੀਦਵਾਰ ਹੋਣਗੇ ਤੇ ਬਾਕੀ ਨਾਮ ਵੀ ਕੁਝ ਨਵੇਂ ਆਜਣਗੇ ਕੁਝ ਪੁਰਾਣੇ ਜ਼ਿਆਦਾਤਰ ਚੱਲ ਜੂਗਾ ਕੰਮ ਉਹਨਾਂ ਕੋਲ ਗਿਣਤੀ ਮਿੰਤੀ ਵੀ ਹੈ ਕਿ ਜਦੋਂ ਤੱਕ ਆਮ ਚੋਣਾ ਨਹੀਂ ਹੁੰਦੀ ਐ ਐਸਪੀਸੀ ਦੀਆਂ ਤਦ ਤੱਕ ਕਹਿਣਾ ਮੁਸ਼ਕਲ ਐ ਕਿ ਹਾਂ ਵੀ ਕੋਈ ਹੋਰ ਤੇ ਬਾਜ਼ੀ ਮਾਰ ਜੂਗੀ ਉਹਨੀ ਦੇਰ ਤਾ ਬਾਦਲਾਂ ਦਾ ਕਬਜ਼ਾ ਹੈ ਆਪਣੇ ਹੀ ਮੈਂਬਰਾਂ ਨੂੰ ਨਾਲ ਬੁਲਾ ਕੇ ਦੁਬਾਰਾ ਵੀ ਚਰਚਾ ਕਰਾਈ ਜਾਂਦੇ ਕਿ ਦੇਖੋ ਸਾਡੇ ਕੋਲ ਤਾਂ ਮੈਂਬਰ ਮੁਰ ਮੁੜ ਕੇ ਆ ਰਹੇ ਪਰ ਸਵਾਲ ਤਾਂ ਪੁਨਰ ਸਰਜੀਤ ਖਾਲੀਗੜ ਦਾ ਵੀ ਸੀ ਕਿ ਜੇ ਇਤਰੋ ਉਮੀਦਵਾਰ ਇਹ ਹੋਏਗਾ ਤਾਂ ਉਦੋਂ ਕੋਣ ਹੋਏਗਾ ਤੇ ਉਹਦੇ ਨਾਲ ਸਵਾਲ ਇਹ ਵੀ ਸੀ ਕਿ ਲੜਨਾ ਵੀ ਹੈ ਕਿ ਨਹੀਂ ਮੁਰੇ ਤਰ ਤਰ ਨਾਲ ਜਿਮਨੀ ਚੋਣਾ ਤੇ ਅਜੇ ਰਾਸੀ ਮਾਮਲਿਆਂ ਦੀ ਕਮੇਟੀ ਨਹੀਂ ਬਣਾਈ ਬਸੇ ਢਾਂਚਾ ਬਣਾ ਲਿਆ ਪਰ ਉਹ ਵਿੱਚ ਸਰਗਰਮੀ ਅਜੇ ਫੜੀ ਹੋਈ ਨਜ਼ਰ ਨਹੀਂ ਆਉਂਦੀ ਹਾਂ ਕਹਿੰਦੇ ਕਿ ਅੰਦਰ ਦੋ ਧਾਰੀ ਚਰਚਾ ਚੱਲਦੀ ਇੱਕ ਤਰ ਕਹਿੰਦੀ ਹੈ ਕਿ ਸਾਨੂੰ ਚੁਣੌਤੀ ਬਣ ਕੇ ਸਾਹਮਣੇ ਖੜਨਾ ਚਾਹੀਦਾ ਜਿੰਨੇ ਮੈਂਬਰ ਬਰੋਚ ਵੋਟਾਂ ਪਾਉਂਦੇ ਰਹੇ ਨੇ ਉਹਨਾਂ ਨੂੰ ਕਿਚੂਟ ਰੱਖਣਾ ਚਾਹੀਦਾ ਉਹਦੇ ਨਾਲ ਲੋਕਾਂ ਨੂੰ ਸਨਿਆਹ ਜਾਂਦਾ ਕਿ ਅਸੀਂ ਲੜਦੇ ਤਾਂ ਹੈ ਐਂ ਸੋ ਰਾਸਵਾ ਮੰਗ ਕੇ ਬਰੋ ਦੀ ਤਰ ਤੇ ਬਾਕੀ ਦਾ ਉਮੀਦਵਾਰ ਨਾ ਖੜਾ ਕਰਨ ਤੇ ਬਾਹਰੋਂ ਆ ਕੇ ਲੋਕ ਲੜਦੇ ਰਹਿਣ ਘਟੋ ਘਟੋ ਉਮੀਦਵਾਰ ਤਾਂ ਖੜਾ ਕਰੀ ਜੀ ਉਦੇ ਵਿੱਚੋਂ ਹੁਣ ਤਰਨ ਤਰਨ ਦੀ ਜਮਨੀ ਚੌਣ ਸਾਂਝੇ ਤੌਰ ਤੇ ਲੜਨ ਦੇ ਕਾਰਨ ਇੱਕ ਆਸੇਵ ਵੱਜਦੀ ਇੱਕ ਤੜੇ ਨੂੰ ਕਿ ਸ਼ਾਇਦ ਆਪਾਂ ਇੱਥੇ ਵੀ ਇਕੱਠਾ ਇੱਕ ਮੈਂਬਰ ਖੜਾ ਕਰ ਸਕਦੇ ਹਾਂ ਇਸ ਲਈ ਤਾਕਤ ਵਧ ਸਕਦੀ ਦੂਜੇ ਪਾਸੇ ਕੁਝ ਧਿਰਾਂ ਕਹਿੰਦੀਆਂ ਕਿ ਨਹੀਂ ਆਪਾਂ ਨੂੰ ਬਚਣਾ ਚਾਹੀਦਾ ਜਦੋਂ ਪਤਾ ਹੀ ਹਾਰੇ ਨਸੀਬ ਹੋਣੀਆਂ ਤੇ ਆਪਾਂ ਉਹਨਾਂ ਨੂੰ ਉਹੀ ਹਵਾ ਦੇ ਜਿਨ੍ਹਾਂ ਨੂੰ ਫਿਰ ਕਹਿਣਾ ਜੀ ਪੁਰਨ ਸਜਿਤ ਕਾਰਿਦਲ ਦਾ ਵੀਰਵਾਰਾ ਦਾ ਇਸ ਲਈ ਆਪਾਂ 227 ਵਾਲੇ ਪਾਸੇ ਨੂੰ ਜਾਈਏ ਤੇ ਨਾ ਜਾਈਏ ਪਰ ਇਹਦੇ ਦਰਮਿਆਨ ਹੀ ਕਹਿੰਦੇ ਜੀ ਉਮੀਦਵਾਰਾਂ ਦੇ ਨਾਮ ਬਾਰੇ ਵੀ ਚਰਚਾ ਛਾਪੀ ਮੰਨਿਆ ਜਾ ਰਿਹਾ ਕਿ ਦਿਵਾਲੀ ਤੋਂ ਬਾਅਦ ਇੱਕ ਗੰਭੀਰ ਬੈਠਕ ਬੰਦਸੀਤ ਕਾਲੀਦਾਲ ਦਾ ਜਥਬੰਦਕ ਢਾਂਚਾ ਕਰੇਗਾ ਜਿਹਦੇ ਵਿੱਚੋਂ ਬੀਬੀ ਜਗੀਰਖੁਰ ਦੀ ਰਾਏ ਵੀ ਲਈ ਜਾਏਗੀ ਕਿਉਂਕਿ ਉਹ ਚੋਣਾ ਦੋ ਵਾਰ ਲੜ ਚੁੱਕੇ ਨੇ ਇੱਕ ਵਾਰ ਹੈਨਾ ਹੋਰ ਇੱਕ ਉਮੀਦਵਾਰ ਖੜਾ ਕੀਤਾ ਸੀ ਜਿਹਦੇ ਬਾਰੇ ਕਹਿੰਦਾ ਕਿ ਬਾਦਲੋਂ ਤੱਕ ਪਹੁੰਚ ਵੀ ਕਰ ਸਕਦੇ ਨੇ ਜੀ ਪਰ ਇਸ ਵਾਰ ਮੰਨਿਆ ਜਾ ਰਿਹਾ ਕਿ ਪੁਨਰ ਸਜੀਤ ਕਾਲੀਦਾਲ ਦਾ ਉਮੀਦਵਾਰ ਬੀਬੀ ਜਗੀਰਖੁਰ ਨਾ ਹੋ ਕੇ ਕੁਮਿੰਸਿੰਗ ਲੰਗੋਵਾਲ ਵੀ ਹੋ ਸਕਦੇ ਨੇ ਬਿਲਕੁਲ ਜੀ ਪਹਿਲਾਂ ਪ੍ਰਧਾਨ ਵੀ ਰਹੇ ਨੇ ਜੇ ਬਾਤਾਂ ਨਾਲ ਕਿੰਨਾ ਰابطਾ ਵੀ ਜਿਆ ਪਰ ਹੁਣ ਸਾਹਮਣੇ ਖੜੇ ਨੇ ਸੋ ਇਸ ਲਈ ਮੈਂ ਅਜਿੰਦਰ ਸਿੰਘ ਲਾਲ ਹੋਰਾਂ ਨੂੰ ਰੈਕਟਰ ਪੜਦਾ ਹੈ ਉਹਨਾਂ ਦਾ ਪਾਠਕ ਹੈ ਤੇ ਮੈਂ ਜਦੋਂ ਉਹਨਾਂ ਦੀਆਂ ਸਰਗੋਸ਼ੀਆਂ ਪੜ ਰਿਹਾ ਸੀ ਉਹਦੇ ਵਿੱਚ ਵੀ ਇਸ ਗੱਲ ਦਾ ਅੱਖੂ ਵੀ ਜ਼ਿਕਰ ਸੀ ਕਿ ਜੇਕਰ ਪੁਨਰ ਸਜੀਤ ਕਾਲੀਦਲ ਚੋਣ ਲੜਿਆ ਐਸਪੀਸੀ ਤੇ ਪ੍ਰਧਾਨ ਦੇ ਉਹਦੇ ਵੀ ਤਾਂ ਉਹਨਾਂ ਵੱਲੋਂ ਵੀ ਜ਼ਗੀਰ ਕੁਰਦੀ ਬਜਾਏ ਗੋਬਿੰਦ ਸਿੰਘ ਲੋਂਗੋਵਾਲੇ ਸਰ ਅਮੀਰ ਬਣ ਰਸਤੇ ਦੇਖਦੇ ਆ 3 ਨਵੰਬਰ ਕੜਾ ਦੂਰੇ ਵਾਦ ਵਾਦ ਸ਼ੁਕਰੀਆ